Now India Punjabi ਦੇਖ ਰਹੇ ਹੋ ਤੁਸੀਂ, ਮੈਂ ਹਾਂ ਅੰਚਲ ਜੱਗੀ। ਇੱਕ ਪੈਲਸ ਦੇ ਵਿੱਚ ਉਦੋਂ ਬਵਾਲ ਹੋ ਗਿਆ ਜਦੋਂ ਕੁੜੀ ਵਾਲੇ ਮੁੰਡੇ ਵਾਲਿਆਂ ਦਾ ਸ਼ਾਮ ਤੱਕ ਇੰਤਜ਼ਾਰ ਕਰਦੇ ਰਹੇ ਤੇ NRI ਲਾੜਾ ਉਦੋਂ ਤੱਕ ਪੈਲਸ ਦੇ ਵਿੱਚ ਨਹੀਂ ਪਹੁੰਚਿਆ। ਜੀ ਹਾਂ, ਦੱਸਿਆ ਜਾ ਰਿਹਾ ਹੈ ਕਿ ਲਾੜਾ ਬਰਾਤ ਲੈ ਕੇ ਪੈਲਸ ਵੀ ਨਹੀਂ ਪਹੁੰਚਿਆ, ਜਿਸ ਤੋਂ ਬਾਅਦ ਕੁੜੀ ਵਾਲਿਆਂ ਨੇ ਇਸ ਦੀ ਸ਼ਿਕਾਇਤ ਪੁਲਿਸ ਨੂੰ ਦਿੱਤੀ। ਉੱਥੇ ਪੁਲਿਸ ਨੇ ਚਾਰ ਲੋਕਾਂ ਦੇ ਖਿਲਾਫ ਮਾਮਲਾ ਦਰਜ ਕਰਕੇ ਅੱਗੇ ਦੀ ਕਾਰਵਾਈ ਸ਼ੁਰੂ ਕਰਤੀ ਹੈ। ਇਹ ਮਾਮਲਾ ਤੁਹਾਡੇ ਨਾਲ ਪੂਰਾ ਸਾਂਝਾ ਕਰਨ ਜਾ ਰਹੇ ਹਾਂ, ਜਦੋਂ ਤੁਹਾਨੂੰ ਪਤਾ ਲੱਗੇਗਾ ਕਿ ਇਹ ਲਾੜੇ ਦੇ ਮਨ ਦੇ ਵਿੱਚ ਕੀ ਸੀ, ਕੀ ਸੋਚ ਕੇ ਇਸਨੇ ਇਹ ਰਿਸ਼ਤਾ ਪੱਕਾ ਕੀਤਾ ਸੀ। ਤਾਂ ਉੱਥੋਂ ਦੇ ਲੋਕ ਜਿਹੜੇ ਮੌਜੂਦ ਸੀ, ਨਾਲ ਹੀ ਕੁੜੀ ਵਾਲਿਆਂ ਦਾ ਪਰਿਵਾਰ, ਪੂਰੇ ਉਹਨਾਂ ਦੇ ਹੋਸ਼ ਉੱਡੇ ਦੇ ਉੱਡੇ ਰਹਿ ਗਏ। ਕੁੜੀ ਵਾਲਿਆਂ ਦਾ ਕਹਿਣਾ ਹੈ ਕਿ ਸ਼ਗਨ ਲਗਾਉਣ ਦੇ ਲਈ ਜਦੋਂ ਉਹ ਲਾੜੇ ਦੇ ਸ਼ਹਿਰ ਗਏ ਤਾਂ ਸ਼ਗਨ ਦੇ ਦੌਰਾਨ ਮਾਹੌਲ ਉਸ ਸਮੇਂ ਤਣਾਅਪੂਰਨ ਹੋਇਆ ਜਦੋਂ ਉਹਨਾਂ ਨੇ ਉੱਥੇ ਇੱਕ ਹੋਰ ਕੁੜੀ ਨੂੰ ਦੇਖਿਆ, ਇੱਕ ਹੋਰ ਜਿਹੜਾ ਹੈ ਔਰਤ ਨੂੰ ਦੇਖਿਆ ਜੋ ਕਿ ਲਾੜੇ ਦੇ ਮੂੰਹ ਦੇ ਉੱਤੇ ਥੱਪੜ ਜੜਨੇ ਸ਼ੁਰੂ ਕਰ ਦਿੰਦੀ ਹੈ, ਜਿਸ ਤੋਂ ਬਾਅਦ ਦੱਸਿਆ ਗਿਆ ਕਿ ਉਸ ਦਾ ਵਿਆਹ ਪਹਿਲਾਂ ਤੋਂ ਹੀ ਦੋ ਹਜ਼ਾਰ ਇੱਕੀ ਦੇ ਵਿੱਚ ਇਸ ਮੁੰਡੇ ਦੇ ਨਾਲ ਹੋ ਚੁੱਕਿਆ ਸੀ। ਇੰਨਾ ਕੁਝ ਹੋ ਜਾਣ ਤੋਂ ਬਾਅਦ ਵੀ ਲਾੜੇ ਦੇ ਪਰਿਵਾਰ ਦੇ ਦੁਆਰਾ ਕੁੜੀ ਵਾਲਿਆਂ ਨੂੰ ਇਹ ਕਹਿ ਕੇ ਬਹਿਲਾ ਫੁਸਲਾ ਦਿੱਤਾ ਗਿਆ ਕਿ ਮਾਮਲਾ ਉਹ ਆਪਣੇ ਜਿਹੜਾ ਆਪਣੇ ਸਤਰ ਦੇ ਉੱਤੇ, ਆਪਣੇ ਹੀ ਸਿਰ ਦੇ ਉੱਤੇ ਆਪਣੇ ਆਪ ਹੱਲ ਕਰ ਲੈਣਗੇ। ਅਗਲੇ ਦਿਨ ਜਦੋਂ ਬਰਾਤ ਆਉਣੀ ਸੀ ਤਾਂ ਕੁੜੀ ਵਾਲਾ ਜਿਹੜਾ ਪੱਖ ਸੀ ਉਹਨਾਂ ਦੇ ਦੁਆਰਾ ਪੂਰੀ ਤਿਆਰੀ ਕਰ ਲਈ ਗਈ ਸੀ। ਕਿਹਾ ਜਾ ਰਿਹਾ ਹੈ ਕਿ ਸੋਲਾਂ ਸਤਾਰਾਂ ਲੱਖ ਰੁਪਇਆ ਵਿਆਹ ਦੇ ਵਿੱਚ ਲੱਗਿਆ, ਸਾਨੂੰ ਪੂਰਾ ਜਿਹੜਾ ਸੂਦ ਸਮੇਤ ਚਾਹੀਦਾ। NRI ਮੁੰਡਾ ਜਿਹੜਾ ਸੀ, ਨਾਲ ਹੀ ਉਹਨਾਂ ਦਾ ਪਰਿਵਾਰ ਬਰਾਤ ਲੈ ਕੇ ਉੱਥੇ ਨਹੀਂ ਪਹੁੰਚਿਆ। ਸ਼ਿਕਾਇਤ ਜੋ ਦਿੱਤੀ ਗਈ, ਨਾਲ ਹੀ ਉਹਨਾਂ ਦਾ ਫੋਨ ਵੀ ਬੰਦ ਆ ਰਿਹਾ ਸੀ। ਪੀੜਤ ਪਰਿਵਾਰ ਦੇ ਦੁਆਰਾ ਇਸ ਪੂਰੇ ਮਾਮਲੇ ਦੀ ਸ਼ਿਕਾਇਤ ਐਸਐਸਪੀ ਨੂੰ ਦੇ ਦਿੱਤੀ ਗਈ ਹੈ। ਲਾੜੇ ਦੇ ਖਿਲਾਫ ਜਿਹੜਾ ਚਾਰ ਲੋਕ ਹੋਰ ਨੇ ਜਿਨ੍ਹਾਂ ਦੇ ਉੱਤੇ ਪੂਰਾ ਮਾਮਲਾ ਦਰਜ ਕੀਤਾ ਗਿਆ, ਨਾਲ ਹੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਤਾਂ ਕੀ ਕੁਝ ਕਹਿਣਾ ਪੁਲਿਸ ਦਾ ਤੇ ਘਰਦਿਆਂ ਦਾ, ਤੁਹਾਡੇ ਨਾਲ ਉਹ ਵੀ ਸਾਂਝਾ ਕਰਾਂਗੇ।
ਮੈਂ ਦਰਬਾਰੀ ਲਾਲ ਐਮਸੀ ਵਾਰਡ ਨੰਬਰ ਬਾਈ ਗੁਰਦਾਸਪੁਰ। ਮੇਰੀ ਭਾਣਜੀ ਦਾ ਸ਼ਾਦੀ ਹੋਣੀ ਸੀ ਕਪੂਰਥਲਾ। ਕੱਲ ਅਸੀਂ ਉੱਥੇ ਗਏ ਆ ਸ਼ਗਨ ਲਾਉਣ ਵਾਸਤੇ। ਜਦੋਂ ਸ਼ਗਨ ਲਾਉਣ ਵਾਸਤੇ ਗਏ ਆ ਤੇ ਸ਼ਗਨ ਦੇ ਜਦੋਂ ਲਾਉਣ ਲੱਗੇ ਨਾ, ਉਸ ਟਾਈਮ ਦੇ ਉੱਤੇ ਇੱਕ ਲੜਕੀ ਆਈ ਆ ਬਾਹਰੋਂ। ਉਹਨੇ ਆ ਕੇ ਤੇ ਮੁੰਡੇ ਦਾ ਹੱਥ ਪਰਾਂ ਕਰਕੇ ਰਿੰਗ ਵਾਲਾ ਤੇ ਉਹਦੇ ਚਪੇੜ ਮਾਰ ਦਿੱਤੀ ਆ। ਇਸ ਤਰ੍ਹਾਂ ਕਰਕੇ ਚਮ ਕੰਮ ਚੱਲਦਾ ਰਿਹਾ। ਉਸ ਤੋਂ ਅੱਗੇ ਜਿਹੜਾ ਕੰਮ ਆ ਇਹ ਬੰਦ ਹੋ ਗਿਆ ਤੇ ਰੌਲਾ ਪੈ ਗਿਆ ਬਹੁਤ ਜ਼ਿਆਦਾ। ਤੇ ਉਹ ਲੜਕੀ ਨੂੰ ਅਸੀਂ ਉਹ ਕੁੱਟਣ ਮਾਰਨ ਨੂੰ ਫਿਰਦੇ ਸੀਗੇ, ਆਪਾਂ ਉਹ ਲੜਕੀ ਦੀ ਬਾਂਹ ਫੜ ਕੇ ਤੇ ਇੱਕ ਕਮਰੇ 'ਚ ਉਹਨੂੰ ਖੜ ਕੇ ਤੇ ਉਹਨੂੰ ਸਾਰੀ ਗੱਲ ਪੁੱਛੀ ਆ। ਉਹਨੂੰ ਦੱਸਿਆ ਵੀ ਇਹਦੀ ਮੇਰੇ ਨਾਲ ਦੋ ਹਜ਼ਾਰ ਇੱਕੀ ਤੋਂ ਅਠਾਰਾਂ ਤੋਂ ਗੱਲ ਚੱਲਦੀ ਪਈ, ਇੱਕੀ 'ਚ ਇਹਨੇ ਮੇਰੇ ਨਾਲ ਅੰਗੇਜਮੈਂਟ ਕੀਤੀ ਆ। ਉਹਨੇ ਸਾਰੀ ਆਪਣੇ ਵੀਡੀਓਜ਼, ਆਪਣੀਆਂ ਸਾਰੀਆਂ ਫੋਟੋਆਂ ਇਹ ਸਾਨੂੰ ਦੱਸੀਆਂ। ਉਹਦੇ ਬਾਰੇ ਨਾਲ ਇਹ ਨਾ ਸਾਨੂੰ ਕਹਿ ਕਹਾ ਕੇ ਵੀ ਚਲੋ ਤੁਸੀਂ ਜਾਓ ਅਮਨ ਸ਼ਾਂਤੀ ਨਾਲ ਤੇ ਫਿਰ ਕੱਲ ਤੁਹਾਡੇ ਨਾਲ ਗੱਲ ਉੱਥੇ ਆ ਕਰਾਂਗੇ। ਅੱਜ ਇੱਥੇ ਇੰਤਜ਼ਾਰ ਕਰ ਰਹੇ ਹਾਂ ਤੇ ਕੋਈ ਇੱਥੇ ਸਾਡੇ ਕੋਲ ਅਜੇ ਤੱਕ ਪਹੁੰਚਿਆ ਨਹੀਂ। ਹਾਂਜੀ, ਅਸੀਂ ਮੰਗ ਕਰਦੇ ਹਾਂ ਵੀ ਸਾਨੂੰ ਇਹਦਾ ਇਨਸਾਫ ਮਿਲਣਾ ਚਾਹੀਦਾ ਜੀ। ਜਿਹੜਾ ਸਾਡਾ ਖਰਚਾ ਹੋਇਆ, ਵੇਖੋ ਚੰਦਨ ਪੈ- ਮਨੋਹਰ ਪੈਲਸ ਦੇ ਵਿੱਚ ਕੈਟਰਿੰਗ ਆ ਸਾਡੀ, ਉਹਦੇ ਵੀ ਅ, ਬਹੁਤ ਜ਼ਿਆਦਾ ਸਾਡਾ ਖਰਚਾ ਹੋਇਆ ਤੇ ਅ, ਪੰਦਰਾਂ ਤੋਂ ਸੋਲਾਂ ਲੱਖ ਰੁਪਈਆ ਸਾਡਾ ਜਿਹੜਾ ਇਹ ਖਰਚਾ ਆ ਚੁੱਕਾ ਆ। ਤੇ ਅਸੀਂ ਇਹੋ ਚਾਹੁੰਦੇ ਹਾਂ ਵੀ ਸਾਨੂੰ ਇਹਦਾ ਇਨਸਾਫ ਦਵਾਇਆ ਜਾਏ। ਇਹੋ ਜਿਹੇ ਬੰਦੇ ਜਿਹੜੇ ਗਲਤ ਅਨਸਰ ਨੇ, ਇਹਨਾਂ ਨੂੰ ਸਖਤ ਤੋਂ ਸਖਤ ਇਹਨਾਂ ਦੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ, ਇਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ। ਇਹ ਅਸੀਂ ਮੰਗ ਕਰਦੇ ਹਾਂ ਜੀ। ਮੁੰਡੇ ਵਾਲੇ ਕਪੂਰਥਲੇ ਦੇ। ਪੰਕਜ ਕੁਮਾਰ, ਪੰਕਜ ਕੁਮਾਰ ਸਨ of Satpal, Pankaj Kumar son of Bains, Pankaj Kumar Bains ਤੇ ਪਿਤਾ ਦਾ ਨਾਮ ਸਤਪਾਲ ਬੈਂਸ।
ਇਹ ਜੀ ਮਿਸਟਰ ਧਰਮਪਾਲ ਨੇ, ਧਰਮਪਾਲ ਸਨ of Maghar Maghar Ram, ਇਹ ਆਰ ਓ ਸੋਲ, ਤੇ ਉਹਨਾਂ ਨੇ ਆਪਣੀ ਬੇਟੀ ਦੀ ਜਿਹੜੀ ਅੰਗੇਜਮੈਂਟ ਹੈ ਕਪੂਰਥਲੇ ਕੋਈ ਐਨ ਆਰ ਆਈ ਲੜਕਾ ਸੀਗਾ ਉਹਦੇ ਨਾਲ ਕਰੀ ਸੀ, ਤੇ ਉਹਨਾਂ ਦਾ ਅੱਜ ਦਾ ਜਿਹੜਾ ਦਿਨ ਹੈ ਬਰਾਤ ਵਾਸਤੇ ਮੁਕੱਰਰ ਹੋਇਆ ਸੀ, ਤੇ ਕੱਲ੍ਹ ਪਿਛਲੀ ਅਠਾਰਾਂ ਤਰੀਕ ਨੂੰ ਉਹਨਾਂ ਨੇ ਕਪੂਰਥਲੇ ਜਾ ਕੇ ਸ਼ਗਨ ਲਾਉਣ ਦੀ ਜਿਹੜੀ ਹੈ ਰਸਮ ਅਦਾ ਕਰਨੀ ਸੀਗੀ, ਤੇ ਉੱਥੇ ਇਹਨਾਂ ਦਾ ਕੋਈ ਆਪਣੇ ਲੈ ਕੇ ਕੋਈ ਉਹ ਮੁੰਡੇ ਦਾ ਕੋਈ ਪਹਿਲੇ ਵਿਆਹ ਨੂੰ ਲੈ ਕੇ ਡਿਸਪਿਊਟ ਹੋ ਗਿਆ, ਤੇ ਜੋ ਅੱਜ ਇੱਥੇ ਬਰਾਤ ਆਉਣੀ ਸੀ ਕਿ ਗੁਰਦਾਸਪੁਰ ਇਹਨਾਂ ਦੇ ਗ੍ਰਹਿ ਵਿਖੇ, ਉਹ ਨਹੀਂ ਪਹੁੰਚ ਸਕੀ। ਤੇ ਉਹਦੇ ਸਬੰਧ ਵਿੱਚ ਇਹਨਾਂ ਨੇ ਸਾਨੂੰ ਇੱਥੇ ਆਣ ਕੇ ਇੱਕ ਐਪਲੀਕੇਸ਼ਨ ਜਿਹੜੀ ਹੈ ਉਹਦੇ ਰਿਗਾਰਡਿੰਗ ਦਿੱਤੀ ਹੈ, ਉਹਨੂੰ ਵੈਰੀਫਾਈ ਕਰ ਰਹੇ ਹਾਂ। ਜੋ ਵੀ ਆਪਣੇ ਤੱਥ ਸਾਹਮਣੇ ਆਉਣਗੇ ਉਹਦੇ ਮੁਤਾਬਕ ਜਿਹੜੀ ਅ, ਕਾਨੂੰਨੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਏਗੀ।